ਜਸਵੰਤ ਸਿੰਘ ਜੱਸੀ ਸਰਪੰਚ ਨਾਲ ਨਾ ਜਾਣੇ ਜਾਂਦੇ ਇਸ ਨੌਜਵਾਨ ਦੀ ਅੱਜ ਅਚਾਨਕ ਮੌਤ ਹੋ ਗਈ ਹੈ। ਔਰ ਇਹ ਤੁਸੀਂ ਜਾਣਦੇ ਹੋ, ਜੱਸੀ ਸਰਪੰਚ ਦਾ ਨਾਮ ਪੂਰੇ ਹਲਕੇ ਦੇ ਵਿੱਚ ਗੂੰਜਦਾ ਹੈ। ਜੱਸੀ ਸਰਪੰਚ ਨੂੰ ਹਰ ਬੱਚਾ, ਹਰ ਨੌਜਵਾਨ ਜਾਣਦਾ ਹੈ, ਕਿਉਂਕਿ ਇਹ ਨੌਜਵਾਨਾਂ ਦਾ, ਯੂਥ ਦੇ ਨਾਲ ਰਹਿੰਦਾ ਸੀ। ਇਸ ਦੀ ਇੱਕ ਪੁਰਾਣੀ ਯਾਦ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਉਸ ਦਾ ਪਿੰਡ ਹੈ ਤੇ ਅੱਜ ਇਸ ਪਿੰਡ ਦੇ ਵਿੱਚ ਵੈਣ ਪੈ ਰਹੇ ਨੇ। ਇਹ ਘਰ ਹੈ, ਇਹ ਘਰ ਜੱਸੀ ਸਰਪੰਚ ਦਾ ਹੈ। ਇਸ ਜਦੋਂ ਸਰਪੰਚ ਬਣਿਆ ਸੀ, ਬੜੀਆਂ ਖੁਸ਼ੀਆਂ ਦੇ ਚਾਵਾਂ ਦੇ ਨਾਲ ਇਸ ਘਰ ਦੇ ਵਿੱਚ ਰੌਣਕਾਂ ਸਨ, ਚਹਿਲ ਪਹਿਲ ਪੂਰੀ ਸੀ। ਪਰ ਅੱਜ ਇਸ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਅੱਜ ਇਸ ਘਰ ਦੇ ਵਿੱਚ ਵੈਣ ਪੈ ਰਹੇ ਨੇ। ਬਹੁਤ ਦੁੱਖ ਭਰੀ ਇਹ ਅੱਜ ਦਿਨ ਹੈ ਤੇ ਰਾਤ ਜਿਹੜਾ ਜੱਸੀ ਸਰਪੰਚ ਦੇ ਪਰਿਵਾਰ ਵਾਲਿਆਂ ਵਾਸਤੇ। ਇਸ ਦੀ ਡੈੱਡ ਬੋਡੀ ਜਿਹੜੀ ਕਿ ਮੋਗਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਈ ਗਈ ਹੈ। ਕਾਰਨਾਂ ਦਾ ਹਾਲੇ ਤੱਕ ਚੰਗੀ ਤਰ੍ਹਾਂ ਪਤਾ ਨਹੀਂ ਲੱਗ ਸਕਿਆ ਆਖਰ ਇਸ ਦੀ ਮੌਤ ਕਿਵੇਂ ਹੋਈ ਹੈ, ਪਰ ਇਸ ਛੈਲ ਛਬੀਲੇ ਦੀ, ਗੱਭਰੂ ਦੀ, ਅੱਜ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਸਰਪੰਚ ਬਣਿਆ ਸੀ ਬੜੇ ਚਾਅ ਤੇ ਅਰਮਾਨ ਦੇ ਨਾਲ, ਪਿੰਡ ਵਾਲਿਆਂ ਨੇ ਸਰਬਸੰਮਤੀ ਦੇ ਨਾਲ ਇਸ ਨੂੰ ਸਰਪੰਚ ਚੁਣਿਆ ਸੀ, ਪਰ ਅੱਜ ਇਸ ਘਰ ਦੇ ਵਿੱਚ ਵੈਣ ਪਏ ਨੇ, ਅੱਜ ਇਸ ਦੇ ਸੱਥਰ ਵਿਛੇ ਨੇ, ਅੱਜ ਇਸ ਦੀ ਲਾਸ਼ ਪਈ ਹੋਈ ਹੈ। ਸਰਪੰਚ ਜਸਵੀਰ ਸਿੰਘ ਜੱਸੀ ਦੀ ਅੱਜ ਮੌਤ ਹੋ ਗਈ ਹੈ। ਜਦੋਂ ਸਰਪੰਚ ਬਣਿਆ ਸੀ, ਇੱਕ ਪੁਰਾਣੀ ਯਾਦ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਰਪੰਚ ਜਸਵੰਤ ਸਿੰਘ ਜੱਸੀ ਸਰਪੰਚ ਦੇ ਨਾਲ ਜਾਣਿਆ ਜਾਂਦਾ ਸੀ ਤੇ ਅੱਜ ਇਸ ਦੀ ਮੌਤ ਹੋ ਗਈ ਹੈ। ਬਹੁਤ ਦੁੱਖ ਹੈ। ਪੁਰਾਣੀ ਯਾਦ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਰਪੰਚ ਦੀ ਮੌਤ ਹੋ ਚੁੱਕੀ ਹੈ ਜੱਸੀ ਦੀ, ਔਰ ਪੂਰੇ ਹਲਕਾ ਧਰਮਕੋਟ ਦੇ ਵਿੱਚ ਸੋਗ ਦੀ ਲਹਿਰ ਹੈ। ਅਚਾਨਕ ਮੌਤ ਕਿਸੇ ਕੋਲੋਂ ਸਹਾਰੀ ਨਹੀਂ ਜਾ ਰਹੀ, ਖਾਸ ਕਰਕੇ ਨੌਜਵਾਨਾਂ ਤੋਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਜਸਵੰਤ ਸਿੰਘ।
ਪਿੰਡ ਕਿਹੜਾ ਜੀ?
ਬਸਤੀ ਭਾਟੇ ਕੇ।
ਬਸਤੀ ਆ। ਤੁਸੀਂ ਆਏ ਹੋ, ਤੁਹਾਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਬਣਾ ਦਿੱਤਾ ਹੈ, ਕਿੱਦਾਂ ਮਹਿਸੂਸ ਹੋ ਰਿਹਾ?
ਮਹਿਸੂਸ ਜੀ ਵੇਖੋ ਵਧੀਆ ਹੋ ਰਿਹਾ ਵਾ। ਆਪਾਂ ਬਸ ਪਿੰਡ ਦੇ ਕੰਮ ਕਰਨੇ ਆ ਚੰਗੇ, ਕਿਸੇ ਨਾਲ ਕੋਈ ਈਰਖਾ ਨਹੀਂ ਰੱਖਣੀ, ਕਿਸੇ ਨਾਲ ਕੋਈ ਵਿਰੋਧ ਨਹੀਂਗਾ ਸਾਡਾ। ਸਾਡਾ ਸਾਰਾ ਪਿੰਡ ਹੀ ਇਕੱਠਾ ਵਾ, ਇੱਕ ਮੁੱਠ ਹੋ ਗਿਆ ਜੀ, ਸਰਪੰਚ ਬਣੇ ਆ।
ਇਕੱਠਾ।
ਹਾਂਜੀ।
ਜਿਹੜੇ ਮੈਂਬਰ ਬਣੇ ਆ, ਇਹ ਵੀ ਸਹਿਮਤੀ ਦੇ ਨਾਲ ਬਣੇ ਆ?
ਸਹਿਮਤੀ ਨਾਲ ਹੀ, ਹਾਂਜੀ, ਸਾਰੇ ਮੈਂਬਰ ਵੀ ਸਾਡੇ ਸਹਿਮਤੀ ਨਾਲ ਹੀ ਆ।
ਸਾਡੇ ਪੰਜ ਅੱਗੇ ਆਉਣ ਵਾਲੇ ਜਿਹੜੇ ਕੰਮ ਆ, ਤੁਸੀਂ ਨੌਜਵਾਨਾਂ, ਨੌਜਵਾਨੀ ਸੋਚ ਆ ਪੰਜਾਬ ਨੂੰ ਲੈ ਕੇ ਚੱਲਦੀ ਏ। ਪੰਜਾਬ ਦਾ ਜਿਸ ਤਰ੍ਹਾਂ ਨਸ਼ਿਆਂ ਦੇ ਵਿੱਚ ਪੰਜਾਬ ਦਾ ਨੌਜਵਾਨ ਡੁੱਬਾ ਹੋਇਆ, ਤੇ ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਵਿਕਾਸ ਕਰਨ ਵਾਲੇ ਹੁੰਦੇ ਆ। ਜਿਹੜੇ ਪੁਰਾਣੇ ਸਰਪੰਚ ਅਕਸਰ ਅਸੀਂ ਦੇਖਦੇ ਆ ਕਿ ਉਹ ਆਪਣੇ ਘਰ ਭਰਨ ਤੇ ਲੱਗੇ ਰਹਿੰਦੇ ਨੇ। ਕੀ ਪਿੰਡ ਨੂੰ ਵਿਸ਼ਵਾਸ ਦਿਵਾਉਂਦੇ ਹੋ ਕਿ ਇਹਨਾਂ ਨੂੰ ਇੱਕ ਇਨਸਾਫ ਵੀ ਮਿਲੇਗਾ ਤੇ ਦੂਜਾ ਪਿੰਡ ਦਾ ਵਿਕਾਸ ਮਿਲੇਗਾ?
ਹਾਂਜੀ, ਬਿਲਕੁਲ ਜੀ। ਸਾਡੇ ਪਿੰਡ ਵਾਲਿਆਂ ਨੂੰ ਪਹਿਲਾਂ ਹੀ ਵਿਸ਼ਵਾਸ ਆ ਮੇਰੇ ਤੇ, ਉਹਨਾਂ ਨੇ ਤਾਂ ਹੀ ਮੈਨੂੰ ਸਰਪੰਚ ਖੜਾ ਕੀਤਾ। ਬਾਕੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿੰਦਾ ਵਾਂ ਨਾ, ਜਿਹੜਾ ਕੰਮ ਕਰਨੇ ਆ ਉਹਦੇ ਦਿਲੋਂ ਕਰਾਂਗੇ ਪੂਰੇ।
ਪਹਿਲਾਂ ਜਿਹੜਾ ਤੁਸੀਂ ਪਿੰਡ ਦੇ ਸੁੱਖ ਦੁੱਖ ਦੇ ਵਿੱਚ ਇਹਨਾਂ ਦੇ ਹਾਜ਼ਰ ਰਹਿੰਦੇ ਆ, ਤਾਂ ਹੀ ਤੁਹਾਨੂੰ ਸਰਪੰਚ ਚੁਣਿਆ ਗਿਆ।
ਹਾਂਜੀ, ਬਿਲਕੁਲ ਜੀ। ਦੇਖੋ ਜੀ, ਸਾਰੇ ਪਿੰਡ ਵਾਲਿਆਂ ਨੂੰ ਸਾਡੀ ਤਾਂ ਇਹੀ ਬੇਨਤੀ ਆ ਸਾਰੇ ਪਿੰਡਾਂ ਵਾਲਿਆਂ ਨੂੰ ਵੀ ਸਰਬਸੰਮਤੀ ਨਾਲ ਸਰਪੰਚ ਚੁਣੋ, ਵੀ ਕੋਈ ਪੈਸੇ ਨਾ ਦਿਓ ਕਿਸੇ ਨੂੰ, ਕੋਈ ਕੁਛ ਨਾ ਕਰੋ, ਸਾਰੇ ਇਕਮੁੱਠ ਹੋ ਕੇ ਸਰਪੰਚ ਬਣਾਓ ਤਾਂ ਕਿ ਭਲਾ ਹੋ ਸਕੇ, ਵਿਕਾਸ ਹੋ ਸਕੇ ਪਿੰਡਾਂ ਦਾ।
ਹਲਕਾ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਹ ਜੀ ਨੇ।
ਹਾਂਜੀ।
ਜੀ, ਨਾਲ ਨਾਲ ਤਸਵੀਰਾਂ ਵੀ ਚੱਲਦੀਆਂ ਜੀ, ਇਹ ਗਏ ਨੇ ਸਰਪੰਚਾਂ ਤੋਂ ਬਾਅਦ ਜਾ ਕੇ ਆਏ ਨੇ, ਉਹਨਾਂ ਨੇ ਬਹੁਤ ਮਾਣ ਸਤਿਕਾਰ ਕੀਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਕਿੱਦਾਂ ਉਹਨਾਂ ਨੇ ਮਹਿਸੂਸ ਕੀਤਾ ਫਿਰ?
ਉਹਨਾਂ ਨੇ ਬਹੁਤ ਵਧੀਆ ਮਹਿਸੂਸ ਕੀਤਾ ਵੀ ਸਾਡਾ ਯੰਗ ਮੁੰਡਾ ਸਾਡੇ ਮੂਹਰੇ ਆਇਆ ਵਾ। ਉਹਨਾਂ ਨੇ ਸਾਨੂੰ ਹਾਰ ਪਾਏ ਆ ਉੱਥੇ ਜਾਂਦਿਆਂ ਨੂੰ। ਉਹਨਾਂ ਨੇ ਬਹੁਤ ਸਾਨੂੰ ਸਪੋਰਟ ਕੀਤੀ ਹੈ।
ਪੂਰਾ ਇੱਜ਼ਤ ਮਾਣ ਉਹਨਾਂ ਨੇ ਕੀਤਾ ਵਾ।
ਹਾਂਜੀ, ਪੂਰਾ ਇੱਜ਼ਤ ਮਾਣ ਹਾਂਜੀ।
ਸ਼ੁਰੂ ਤੋਂ ਹੀ ਨਾਲ ਹੀ ਆ ਆਪਣੇ ਦਵਿੰਦਰ ਲਾਡੀ।
ਕੀ ਨਾਂ ਜੀ ਆਪਣਾ?